ਭਗਵੰਤ ਸਰਕਾਰ ਦੇ ਟੀਚਰਾਂ ਨੂੰ ਨਵੇਂ ਹੁਕਮ। ਭਗਵੰਤ ਦੀ ਫੋਟੋ ਸਟੇਟਸ ਤੇ ਲਾਉਣ ਦੇ ਜਾਰੀ ਹੋਏ ਆਦੇਸ਼। Social Media ਤੇ ਸਰਕਾਰ ਦੀ ਕਰਨੀ ਪਵੇਗੀ ਹੁਣ ਅਧਿਆਪਕਾਂ ਨੂੰ ਮਸ਼ਹੂਰੀ। ਤਾਂ ਬੀਤੇ ਕੱਲ ਤੋਂ ਹੀ ਇੱਕ Whatsapp message ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ 'ਚ ਪੰਜਾਬ ਦੀ ਸਿਆਸਤ ਨੂੰ ਫਿਰ ਤੋਂ ਗਰਮਾ ਦਿੱਤਾ ਹੈ, ਜਿਸ ਨੂੰ ਲੈ ਵਿਰੋਧੀ ਭਗਵੰਤ ਸਰਕਾਰ ਦੇ ਦੁਆਲੇ ਹੋ ਗਏ ਨੇ। ਕੀ ਹੈ ਉਹ Whatsapp message, ਆਓ ਤੁਹਾਨੂੰ ਦੱਸਦੇ ਹਾਂ। ਤਾਂ ਸਕਰੀਨ ਤੇ ਵੇਖ ਰਹੇ ਹੋ ਇਹ Whatsapp message, ਜਿਸ ਤੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਦਿਖ ਰਹੀ ਹੋਵੇਗੀ Bhagwant Mann ਹੋਰਾਂ ਦੀ ਫੋਟੋ, ਪੰਜਾਬ ਸਿੱਖਿਆ ਕ੍ਰਾਂਤੀ, ਤੇ ਉਸ ਦੇ ਨੀਚੇ ਲਿਖਿਆ ਹੋਇਆ ਹੈ, ਕਿਰਪਾ ਕਰਕੇ ਇਹ ਲੋਗੋ ਪੋਸਟਰ ਨੂੰ ਹਰ ਜ਼ਿਲ੍ਹੇ ਅਤੇ ਸਕੂਲ ਦੇ Social Media ਹੈਂਡਲਸ ਤੇ ਪ੍ਰੋਫਾਈਲ ਪਿਕਚਰ ਲਾਇਆ ਜਾਵੇ ਤੇ WhatsApp ਲਈ ਵੀ ਲਾਇਆ ਜਾਵੇ, ਧੰਨਵਾਦ। ਤਾਂ ਇੱਥੋਂ ਸਿੱਧਾ ਸਿੱਧਾ ਪਹਿਲਾ ਮੈਸੇਜ ਇਹ ਕਲੀਅਰ ਹੋ ਰਿਹਾ ਹੈ ਕਿ Bhagwant Mann ਹੋਰਾਂ ਦੀ ਜਿਹੜੀ ਫੋਟੋ ਹੈ, ਜਿਸ ਦੇ ਨਾਲ ਪੰਜਾਬ ਸਿੱਖਿਆ ਕ੍ਰਾਂਤੀ ਲਿਖਿਆ ਗਿਆ ਹੈ, ਉਹਨੂੰ ਉਸ ਨੂੰ ਹਰ ਲੋਗੋ ਅਤੇ ਪੋਸਟਰ ਦੇ ਜ਼ਿਲ੍ਹੇ ਦੇ ਸਕੂਲ ਦੇ Social Media ਹੈਂਡਲਸ ਦੇ ਉੱਤੇ ਲਾਇਆ ਜਾਵੇ ਤੇ WhatsApp ਦੇ ਪ੍ਰੋਫਾਈਲ ਫੋਟੋ ਵੀ ਲਾਈ ਜਾਵੇ। ਤੇ ਉਸ ਦੇ ਨਾਲ ਹੀ ਇੱਕ ਇੰਗਲਿਸ਼ ਦੇ ਵਿੱਚ ਮੈਸੇਜ ਆਇਆ, ਪਹਿਲਾਂ ਪੰਜਾਬੀ 'ਚ, ਉਸ ਤੋਂ ਬਾਅਦ ਦੂਸਰਾ ਇੰਗਲਿਸ਼ ਦੇ ਵਿੱਚ, ਜਿਸ ਦੇ ਵਿੱਚ ਲਿਖਿਆ ਗਿਆ ਹੈ important update for principals, heads, incharges and teachers, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਤੁਸੀਂ ਪੰਜਾਬ ਸਿੱਖਿਆ ਕ੍ਰਾਂਤੀ ਨੂੰ X ਯਾਨੀ ਕਿ Social Media ਜਿਹੜੀ ਸਾਈਟ ਹੈ X, ਉਹਦੇ ਤੇ ਜੁਆਇਨ ਕਰਨਾ ਹੈ, ਆਪਣਾ ਅਕਾਊਂਟ ਖੋਲ੍ਹਣਾ ਹੈ। ਸਟੈਪ ਬਾय ਸਟੈਪ ਦੱਸਿਆ ਗਿਆ ਹੈ, ਪਹਿਲਾਂ ਆਪਣੇ ਸਕੂਲ ਦਾ ਅਕਾਊਂਟ ਖੋਲੋ, ਉਸ ਤੋਂ ਬਾਅਦ ਉਸ ਸਕੂਲ ਦੇ ਨਾਮ ਦੀ ਜਿਹੜੀ ਪ੍ਰੋਫਾਈਲ ਬਣੇਗੀ ਉਸ ਦੇ ਉੱਤੇ ਪੰਜਾਬ ਸਿੱਖਿਆ ਕ੍ਰਾਂਤੀ ਦਾ ਹੈਸ਼ਟੈਗ ਲਾਣਾ ਹੈ ਤੇ ਨਾਲ ਹੀ ਪ੍ਰੋਫਾਈਲ ਫੋਟੋ ਵੀ Bhagwant Mann ਹੋਰਾਂ ਦੀ ਲਗਾਣੀ ਹੈ। ਤੇ ਨਾਲ ਹੀ ਜਿਹੜਾ ਕਿ ਟ੍ਰੈਂਡ ਜੂਨ ਤੱਕ ਉਹਨਾਂ ਨੂੰ ਕੰਟੀਨਿਊ ਕਰਨਾ ਪਵੇਗਾ, ਜਿਹਦੇ ਵਿੱਚ ਲਿਖਿਆ ਜਾਣਾ ਹੈ ਹੈਸ਼ਟੈਗ ਪੰਜਾਬ ਸਿੱਖਿਆ ਕ੍ਰਾਂਤੀ। ਤੇ ਇਸ ਦੇ ਨਾਲ ਹੀ ਨੀਚੇ ਸਪੈਸ਼ਲ ਇਨਸਟਰਕਸ਼ਨ ਦਿੱਤੀਆਂ ਗਈਆਂ ਨੇ, special instruction for schools inauguration events, ਯਾਨੀ ਕਿ ਜਿਹੜੇ ਨਵੇਂ ਸਕੂਲ ਬਣ ਰਹੇ ਨੇ ਜਾਂ ਫਿਰ ਉੱਥੇ ਕਿਸੇ ਵੀ ਚੀਜ਼ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ, ਉਸ ਦੀ ਜਿਹੜੀ ਹੋਸਟਿੰਗ ਹੈ ਉਹ ਪੰਜਾਬ ਮਿਨਿਸਟਰ ਜਾਂ ਫਿਰ ਐਮਐਲਏ ਜਿਹੜੇ ਉੱਥੇ ਆਣਗੇ ਉਸ ਨੂੰ ਹੋਸਟ ਕਰਨ ਦੇ ਲਈ, ਤਾਂ ਉਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਉਸ ਨੂੰ ਲਾਈਵ ਕੀਤਾ ਜਾਣਾ ਹੈ Social Media ਐਕਸ ਦੇ ਉੱਤੇ, ਜਿਹੜਾ ਪੇਜ ਸਕੂਲ ਦੇ ਨਾਮ ਤੋਂ ਬਣਿਆ ਤੇ ਉਹਦੇ ਪ੍ਰੋਫਾਈਲ ਫੋਟੋ Bhagwant Mann ਦੀ ਹੋਵੇਗੀ। ਤੇ ਉਸ ਦੇ ਨਾਲ ਹੀ ਟਾਈਮਲਾਈਨ ਤੇ ਹੈਸ਼ਟੈਗ ਦੱਸੀ ਗਈ ਹੈ ਪੰਜਾਬ ਸਿੱਖਿਆ ਕ੍ਰਾਂਤੀ, ਜਿਹੜੀ ਕਿ ਅੱਜ ਤੋਂ ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਤੇ ਇਹ ਜਿਹੜਾ Whatsapp message ਹੈ ਤੁਸੀਂ ਵੇਖਿਆ, ਤੁਹਾਨੂੰ ਪੂਰਾ ਸਮਝਾਇਆ ਕਿ ਕਿਵੇਂ ਸਟੈਪ ਬਾय ਸਟੈਪ ਪੰਜਾਬ ਸਰਕਾਰ ਆਪਣੀ ਮਸ਼ਹੂਰੀ ਕਰਨ ਦੇ ਲਈ ਹੁਣ ਅਧਿਆਪਕਾਂ ਤੋਂ ਇਹ ਸਾਰੀਆਂ ਚੀਜ਼ਾਂ ਕਰਵਾਏਗੀ। ਤਾਂ ਹੁਣ ਇਸ ਮੈਸੇਜ ਨੇ ਵਿਰੋਧੀਆਂ ਨੂੰ ਤਾਂ ਮੌਕਾ ਬੋਲਣ ਦਾ ਦੇ ਦਿੱਤਾ ਹੈ। ਤਾਂ ਹੁਣ ਇਸ ਮੈਸੇਜ ਨੇ ਵਿਰੋਧੀਆਂ ਨੂੰ ਤਾਂ ਮੌਕਾ ਦੇ ਦਿੱਤਾ ਹੈ ਬੋਲਣ ਦਾ। ਸਭ ਤੋਂ ਪਹਿਲਾਂ ਦਿੱਲੀ ਦੇ ਮੰਤਰੀ ਤੇ ਭਾਜਪਾ ਲੀਡਰ ਮਨਜਿੰਦਰ ਸਿਰਸਾ ਨੇ ਕੇਜਰੀਵਾਲ ਤੇ ਸਿਸੋਦੀਆ ਤੇ ਪੰਜਾਬ ਨੂੰ ਬਰਬਾਦ ਕਰਨ ਦੇ ਇਲਜ਼ਾਮ ਲਗਾ ਦਿੱਤੇ ਨੇ ਕਿ ਸਿੱਖਿਆ ਪ੍ਰਣਾਲੀ ਬਰਬਾਦ ਕਰ ਰਹੇ ਨੇ।
ਦਿੱਲੀ ਨੂੰ ਬਰਬਾਦ ਕਰਕੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਜੀ ਪੰਜਾਬ ਚਲੇ ਗਏ। ਅੱਜ ਮੈਨੂੰ ਹੈਰਾਨਗੀ ਹੋਈ ਜਦੋਂ ਮੈਂ ਉਹਨਾਂ ਨੂੰ ਦੇਖਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਟੀਚਰਾਂ ਨੂੰ ਇੱਕ ਫਰਮਾਨ ਜਾਰੀ ਕਰ ਦਿੱਤਾ ਕਿ ਤੁਸੀਂ ਸਾਰੇ ਟਵਿੱਟਰ ਤੇ ਖਾਤੇ ਖੋਲ੍ਹੋ, ਟਵਿੱਟਰ ਦੇ ਅਕਾਊਂਟ ਬਣਾਓ, ਔਰ ਜਦੋਂ ਕੋਈ ਐਮ ਐਲ ਏ, ਐਮ ਪੀ ਉਹਨਾਂ ਦਾ, ਕੋਈ ਮਿਨਿਸਟਰ ਉਹਨਾਂ ਦਾ ਸਕੂਲ 'ਚ ਆਵੇ, ਉਹਨੂੰ ਲਾਈਵ ਟੈਲੀਕਾਸਟ ਕਰੋ, ਉਹਦਾ ਆਉਣਾ ਜਾਣਾ ਔਰ ਸਕੂਲ ਦਾ ਪ੍ਰੋਗਰਾਮ। ਮਤਲਬ ਹੁਣ ਤੁਹਾਡੀਆਂ ਟੀਚਰਾਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ, ਇਹ ਵੀ ਆਮ ਆਦਮੀ ਮੀਡੀਆ, ਆਮ ਆਦਮੀ ਪਾਰਟੀ ਦੀ Social Media ਦੀ ਟੀਮ ਬਣ ਗਈਆਂ ਨੇ। ਪੰਜਾਬ ਦੇ ਬੱਚਿਆਂ ਨੂੰ ਹੁਣ ਸਿੱਖਿਆ ਨਹੀਂ ਮਿਲੇਗੀ ਕੋਈ ਵੀ। ਇਹ ਟੀਚਰਾਂ ਨੂੰ ਵੀ ਇਹਨਾਂ ਨੇ ਆਪਣਾ ਵਲੰਟੀਅਰ, ਇਹਨਾਂ ਨੇ ਆਪਣਾ ਕਰਿੰਦਾ ਬਣਾ ਲਿਆ ਇਹ Social Media ਤੇ ਪੋਸਟ ਪਾਉਣ ਨੂੰ ਤੇ Social Media ਤੇ ਪ੍ਰਚਾਰ ਕਰਨ ਨੂੰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਮਹਾਨਤਾ ਦਾ, ਵੀ ਅਸੀਂ ਮਹਾਨ ਬਹੁਤ ਵਧੀਆ, ਇਹ ਸਿੱਖਿਆ ਕ੍ਰਾਂਤੀ ਆ। ਇਹ ਸਿੱਖਿਆ ਕ੍ਰਾਂਤੀ ਨਹੀਂ, ਇਹ ਪੰਜਾਬ ਨੂੰ ਡੋਬਣ ਦਾ ਤਰੀਕਾ ਹੈ। ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਅਗਰ ਤੁਸੀਂ ਸ਼ਿਕਸ਼ਿਤ ਨਹੀਂ ਕਰੋਗੇ, ਟੀਚਰਾਂ ਉਹਨਾਂ ਨੂੰ ਸਿੱਖਿਆ ਦੇਣ ਦੀ ਥਾਂ ਤੇ ਵੀਡੀਓ ਬਣਾ ਰਹੀਆਂ ਹੋਣਗੀਆਂ, ਟੀਚਰਾਂ ਨੂੰ ਸਿੱਖਿਆ ਦੇਣ ਦੀ ਥਾਂ ਤੇ ਟਵੀਟ ਕਰ ਰਹੀਆਂ ਹੋਣਗੀਆਂ, ਟੀਚਰਾਂ ਉਹਨਾਂ ਨੂੰ ਪੜ੍ਹਾਉਣ ਦੀ ਥਾਂ ਤੇ ਅਗਰ ਉਹਨਾਂ ਦੀਆਂ ਐਮ ਐਲ ਏ ਔਰ ਐਮ ਪੀ ਦੀ ਔਰ ਮਿਨਿਸਟਰਾਂ ਦੀਆਂ ਵੀਡੀਓ ਬਣਾ ਰਹੀਆਂ ਹੋਣਗੀਆਂ, ਉਹਨਾਂ ਦੀਆਂ ਟਵੀਟ ਔਰ ਵੀਡੀਓ ਪੋਸਟ ਕਰ ਰਹੀਆਂ ਹੋਣਗੀਆਂ, ਬੱਚੇ ਪੜ੍ਹਨਗੇ ਕਿਹੜੇ ਵੇਲੇ? ਕਿੰਨੀ ਘਟੀਆ ਮਾਨਸਿਕਤਾ ਇਸ ਅਰਵਿੰਦ ਕੇਜਰੀਵਾਲ ਦੀ, ਕਿੰਨੀ ਘਟੀਆ ਮਾਨਸਿਕਤਾ ਮਨੀਸ਼ ਸਿਸੋਦੀਆ ਦੀ। ਪੰਜਾਬ ਨੂੰ ਇਸ ਤਰੀਕੇ ਬਰਬਾਦ ਕਰਨ ਤੇ ਲੱਗੇ ਨੇ ਕਿ ਹੁਣ ਟੀਚਰਾਂ ਜਿਹੜਾ ਸਭ ਤੋਂ ਸਭ ਤੋਂ ਜਿਹੜਾ ਇੰਪੋਰਟੈਂਟ ਸਾਡਾ ਪੰਜਾਬ ਦਾ ਇਨਫਰਾਸਟ੍ਰਕਚਰ ਸੀ, ਜਿਹਨੂੰ ਕਹਿੰਦੇ ਨੀਂਹ ਆ ਸਾਡੀ ਜਿਹੜੀ, ਉਸ ਨੀਂਹ ਨੂੰ ਪੁੱਟਣ ਲੱਗੇ ਨੇ ਪੰਜਾਬ ਔਰ ਪੰਜਾਬ ਦੇ ਬੱਚਿਆਂ ਦੇ ਵਾਸਤੇ, ਪੰਜਾਬ ਦੇ ਭਵਿੱਖ ਨੂੰ ਬਰਬਾਦ ਕਰਨ ਤੇ ਲੱਗੇ ਨੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ।
ਤੇ ਉਧਰ ਹੀ ਕਾਂਗਰਸੀ ਵੀ ਕਿਵੇਂ ਪਿੱਛੇ ਰਹਿਣ, ਐਮਐਲਏ ਸੁਖਪਾਲ ਖਹਿਰਾ ਨੇ ਤਾਂ Bhagwant Mann ਦੇ ਆਦੇਸ਼ਾਂ ਦੀ ਫੂਕ ਹੀ ਕੱਢ ਦਿੱਤੀ ਹੈ। ਸੁਣੋ ਕੀ ਕੁਝ ਕਿਹਾ।
ਅਸੀਂ ਨੀਂਹ ਪੱਥਰ ਰੱਖਾਂਗੇ, ਰਿਬਨ ਕੱਟਾਂਗੇ, ਉਹਨਾਂ ਦੀਆਂ ਫੋਟੋਆਂ ਤੁਸੀਂ ਸ਼ੇਅਰ ਕਰਕੇ ਤੇ ਨਾਲ ਹੈਸ਼ਟੈਗ ਵਰਤਣਾ ਵਾ ਪੰਜਾਬ ਸਿੱਖਿਆ ਕ੍ਰਾਂਤੀ। ਆ ਮੂਰਖਾਂ ਦੀ ਸਰਕਾਰ ਨੇ ਮੂਰਖਾਨਾ ਆਦੇਸ਼ ਪੰਜਾਬ ਦੇ ਸਿੱਖਿਆ ਨੂੰ ਦਿੱਤੇ। ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿਹੜੇ ਪੰਜਾਬ ਦੇ ਸਰਕਾਰੀ ਇੱਕ ਨਿੱਜੀ ਫੌਜ ਦੀ ਤਰ੍ਹਾਂ ਬੋਕਰ ਪਾਰਟੀ ਦੇ, ਝਾੜੂ ਪਾਰਟੀ ਦੇ ਜਿਵੇਂ ਵਰਕਰ ਨਹੀਂ ਹੁੰਦੇ ਜਿਹੜੇ ਦਰੀਆਂ ਵਿਛਾਉਂਦੇ ਨੇ ਪਿੰਡਾਂ ਦੇ ਵਿੱਚ, ਵਿਚਾਰੇ ਲੱਭਾ ਉਹਨਾਂ ਨੂੰ ਕੁਛ ਨਹੀਂਗਾ। ਹੁਣ ਸਰਕਾਰੀ ਮੁਲਾਜ਼ਮਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਸਾਡਾ ਕੰਮ ਕਰਨਾ, ਭਗਵੰਤ ਮਾਨ ਦੀ ਵਜਾਹਤ ਕਰਨੀ ਆ, ਨੀਂਹ ਪੱਥਰਾਂ ਦੀਆਂ ਫੋਟੋਆਂ ਤੇ ਉਹਨਾਂ ਨੂੰ ਤੁਸੀਂ ਸਾਂਝਾ ਕਰਨਾ ਵਾ। ਮਤਲਬ ਇਹਦੇ ਨਾਲੋਂ ਜ਼ਿਆਦਾ ਨਿਮੋਸ਼ੀ, ਇਹਦੇ ਨਾਲੋਂ ਜ਼ਿਆਦਾ ਗਿਰੀ ਹੋਈ ਹਰਕਤ, ਇਹਦੇ ਨਾਲੋਂ ਜ਼ਿਆਦਾ ਦੁਰਉਪਯੋਗ ਸਰਕਾਰੀ ਮਸ਼ੀਨਰੀ ਦਾ ਮੈਂ ਆਪਣੀ ਜ਼ਿੰਦਗੀ ਵਿੱਚ ਪਿਛਲੇ ਤੀਹ ਸਾਲ 'ਚ ਨਹੀਂ ਦੇਖਿਆ। ਬਥੇਰੀਆਂ ਸਰਕਾਰਾਂ ਦੇਖੀਆਂ। ਔਰ ਭਗਵੰਤ ਮਾਨ ਕੀ ਕਹਿੰਦਾ ਹੁੰਦਾ ਸੀਗਾ ਕਿ ਬਾਦਲਾਂ ਨੇ ਤਾਂ ਜੀ ਐਂਬੂਲੈਂਸਾਂ ਤੇ ਫੋਟੋਆਂ ਲਾਤੀਆਂ ਜੀ, ਸਾਈਕਲਾਂ ਤੇ ਫੋਟੋਆਂ ਲਾਤੀਆਂ ਜੀ, ਪਤੀਲਿਆਂ ਤੇ ਵੀ ਫੋਟੋਆਂ ਲਾਤੀਆਂ ਜੀ।
ਤੇ ਇਹਨਾਂ ਨੂੰ ਦੱਸੋ ਵੀ ਤੁਸੀਂ ਹੁਣ ਕੀ ਕਰ ਰਹੇ ਹੋ? ਤੁਸੀਂ ਮਤਲਬ ਸਰਕਾਰੀ ਟੀਚਰਾਂ ਦੇ ਨੂੰ ਮਜਬੂਰ ਕਰ ਰਹੇ ਹੋ ਕਿ ਜਿਹੜੇ ਤੁਸੀਂ ਨੀਂਹ ਪੱਥਰ ਰੱਖਣੇ ਆ, ਉਹਨਾਂ ਦੀਆਂ ਫੋਟੋਆਂ ਆਪਣੇ ਆਪਣੇ ਐਕਸ ਅਕਾਊਂਟ ਤੇ ਪਾ ਕੇ ਤੇ ਨਾਲ ਹੈਸ਼ਟੈਗ ਯੂਜ਼ ਕਰਨਾ ਪੰਜਾਬ ਸਿੱਖਿਆ ਕ੍ਰਾਂਤੀ, ਤੇ Bhagwant Mann ਦੀ ਫੋਟੋ ਲਾਉਣੀ ਆ। ਔਰ ਜਿਹੜੇ ਕਹਿੰਦੇ ਸੀ ਨੀਂਹ ਪੱਥਰ ਤਾਂ ਜੀ, Bhagwant Mann, ਮੈਨੂੰ ਯਾਦ ਹੈ ਜਦੋਂ ਆਪੋਜੀਸ਼ਨ ਸੀਗਾ, ਉਹ ਕਹਿੰਦਾ ਜੀ ਨੀਂਹ ਪੱਥਰ ਤੇ ਐਮਐਲਏ ਤੇ ਮੰਤਰੀ ਤੇ ਪੋਲੀਟੀਕਲ ਬੰਦੇ ਕਿਉਂ ਆਪਣਾ ਨਾਮ ਰਖਾਉਂਦੇ ਨੇ ਜੀ, ਇਹ ਤਾਂ ਰਾਜ ਮਿਸਤਰੀ ਬਣਾਉਂਦੇ ਨੇ ਜੀ, ਇਹ ਤਾਂ ਵਿਚਾਰੇ ਲੇਬਰ। ਅਸੀਂ ਨੀਂਹ ਪੱਥਰਾਂ ਦੇ ਉੱਤੇ ਰਾਜ ਮਿਸਤਰੀਆਂ ਦਾ ਨਾਮ ਲਿਖਾਇਆ ਕਰਾਂਗੇ। ਤੇ ਥੋੜੇ ਦਿਨ ਪਹਿਲਾਂ ਲੁਧਿਆਣੇ ਇੱਕ ਨੀਂਹ ਪੱਥਰ ਰੱਖਿਆ, ਉੱਥੇ ਕੇਜਰੀਵਾਲ ਦਾ ਨਾਮ ਲਿਖਾਇਆ ਹੋਇਆ ਸੀ। ਕੇਜਰੀਵਾਲ ਨਾ ਕੋਈ ਐਮਐਲਏ, ਨਾ ਕੋਈ ਮੰਤਰੀ ਸੰਤਰੀ, ਨਾ ਉਹਦੇ ਕੋਲ ਸੰਵਿਧਾਨਿਕ ਅਹੁਦਾ, ਤੇ ਹੁਣ ਉਹਦੇ ਨਾਂ ਉਹਦੇ ਤੇ ਨੀਂਹ ਪੱਥਰ, ਤੇ ਹੁਣ ਇੱਕ ਹਜ਼ਾਰਾਂ ਦੀ ਤਾਦਾਦ ਵਿੱਚ ਨੀਂਹ ਪੱਥਰਾਂ ਦੀ ਝੜੀ ਲਾਉਣ ਜਾ ਰਹੇ ਆ। ਤਾਂ ਮੇਰੀ ਮੰਗ ਹੈ ਪੰਜਾਬ ਦੇ ਜਿਹੜੇ ਜਿਹੜੀਆਂ ਉਹਨਾਂ ਜਥੇਬੰਦੀਆਂ ਨੇ ਟੀਚਰਸ ਦੀਆਂ, ਕਿਰਪਾ ਕਰਕੇ ਤੁਸੀਂ ਵੀ ਵਿਰੋਧ ਕਰੋ। ਅਸੀਂ ਆਪੋਜੀਸ਼ਨ ਦੇ ਤੌਰ ਦੇ ਉੱਤੇ ਸਾਰੀ ਦੁਨੀਆ
ਤਾਂ ਇਹ ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ ਹੈ ਜਦ ਕੋਈ ਸਰਕਾਰ ਆਪਣੇ ਕੰਮਾਂ ਨੂੰ Social Media ਤੇ ਪ੍ਰਮੋਟ ਕਰਨ ਲਈ ਸਰਕਾਰੀ ਅਧਿਆਪਕਾਂ ਦੀ ਵਰਤੋਂ ਕਰ ਰਹੀ ਹੈ। ਖਾਸ ਕਰਕੇ Bhagwant Mann ਦੀ ਫੋਟੋ ਵੀ ਸ਼ੇਅਰ ਕਰਨੀ ਤੇ ਉਸ ਫੋਟੋ ਨੂੰ ਆਪਣੀ ਪ੍ਰੋਫਾਈਲ ਪਿਕ ਵੀ ਲਗਾਉਣਾ। ਤਾਂ ਇਹ ਸਿੱਖਿਆ ਕ੍ਰਾਂਤੀ ਪੰਜਾਬ 'ਚ ਆ ਰਹੀ ਹੈ ਤੇ ਵਿਰੋਧੀਆਂ ਨੇ ਹਰ ਕਿਸੇ ਨੂੰ ਵਿਰੋਧ ਕਰਨ ਦੀ ਅਪੀਲ ਕੀਤੀ ਹੈ। ਖੈਰ, ਇਹੀ Bhagwant Mann ਜਦ ਸੱਤਾ 'ਚ ਨਹੀਂ ਸਨ ਤਾਂ ਖੁਦ ਐਂਬੂਲੈਂਸ, ਬੈਗ ਜਾਂ ਫਿਰ ਹੋਰ ਜਗ੍ਹਾ ਤੇ ਲੱਗੀਆਂ ਮੁੱਖ ਮੰਤਰੀ ਦੀਆਂ ਫੋਟੋਆਂ ਦਾ ਵਿਰੋਧ ਕਰਦੇ ਸਨ, ਪਰ ਆਪਣੀ ਵਾਰੀ ਇਹ ਸਭ ਭੁੱਲ ਗਏ ਨੇ। ਤੇ ਇਹ ਇਸ ਤਰ੍ਹਾਂ ਜਾਪਦਾ ਹੈ ਜਿਵੇਂ ਸਰਕਾਰ ਸਿਰਫ ਮਸ਼ਹੂਰੀਆਂ ਹੀ ਕਰਨਾ ਚਾਹੁੰਦੀ ਹੈ, ਚਾਹੇ ਉਹ ਰਸਤਾ ਕੋਈ ਵੀ ਹੋਵੇ। ਤੇ ਹੁਣ ਪੰਜਾਬ ਦੇ ਸਰਕਾਰੀ ਅਧਿਆਪਕ ਟੀਚਿੰਗ ਛੱਡ ਕੇ ਆਪਣਾ ਧਿਆਨ ਹਰ ਇੱਕ ਛੋਟੀ-ਮੋਟੀ ਕੰਮ ਦੀ ਪੋਸਟ Twitter ਤੇ ਯਾਨੀ ਕਿ X ਤੇ ਪਾਇਆ ਕਰਨਗੇ, ਜਿਹੜੇ ਆਦੇਸ਼ਾਂ ਦੇ ਹਿਸਾਬ ਨਾਲ Bhagwant Mann ਸਾਹਿਬ ਦਾ ਇਹ ਮੈਸੇਜ ਵਾਇਰਲ ਹੋ ਰਿਹਾ ਹੈ। ਯਾਨੀ ਕਿ ਜੇਕਰ ਸਕੂਲ ਦੇ ਵਿੱਚ ਕੋਈ ਇੱਕ ਛੋਟਾ ਮੋਟੀ ਇੱਟ ਵੀ ਲੱਗੀ ਤਾਂ ਸਕੂਲ ਦੇ ਜਿਹੜੇ ਟੀਚਰ ਨੇ ਉਹਨਾਂ ਨੂੰ ਉਹਦੀ ਫੋਟੋ ਖਿੱਚ ਕੇ ਹੈਸ਼ਟੈਗ ਪੰਜਾਬ ਸਿੱਖਿਆ ਕ੍ਰਾਂਤੀ ਦੀ ਪੋਸਟ ਪਾਣੀ ਪਵੇਗੀ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।